ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ Sukh Ratia, Manjeet Kaur ਅਤੇ ਮੋਟਾ ਪਾਇਲ ਪਰਮ, ਇਹਨਾਂ ਦੀ ਕੰਟਰੋਵਰਸੀ ਚੱਲਦੀ ਹੀ ਰਹਿੰਦੀ ਹੈ ਅਤੇ ਇਹ ਇੱਕ ਦੂਜੇ ਦੇ ਪੇਜਾਂ ਨੂੰ ਕੁਛ ਨਾ ਕੁਛ ਕਹਿੰਦੇ ਰਹਿੰਦੇ ਨੇ ਕਿ ਤੂੰ ਮੇਰੀ ਵੀਡੀਓ ਨਾ ਪਾ ਦੀ, ਐਦਾਂ ਨਾ ਕਰਦੀ, ਉੱਦਾਂ ਨਾ ਕਰਦੀ। ਕਾਫੀ ਸਾਰੀਆਂ ਗੱਲਾਂ ਬਾਤਾਂ ਸੋਸ਼ਲ ਮੀਡੀਆ ਦੇ ਉੱਤੇ ਹੁੰਦੀਆਂ ਰਹਿੰਦੀਆਂ ਹਨ, ਪਰ ਉਹਨਾਂ ਵੀਡੀਓ ਦੇ ਪਿੱਛੇ ਕੀ ਸੱਚ ਹੈ ਉਹ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖੋਗੇ। ਪਰ ਉਸ ਨੂੰ ਦੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਦੋਸਤੋ, Manjeet Kaur ਨੇ Sukh Ratia ਬਾਰੇ ਮਾੜਾ ਚੰਗਾ ਬੋਲ ਕੇ ਫੇਮਸ ਹੋ ਗਈ ਸੋਸ਼ਲ ਮੀਡੀਆ ਦੇ ਉੱਤੇ, ਇੱਕ ਦੂਜੇ ਨਾਲ ਕੰਟਰੋਵਰਸੀ ਕਰਕੇ ਇਹ ਹੋਰ ਵੀ ਜ਼ਿਆਦਾ ਫੇਮਸ ਹੋ ਗਏ। ਤਾਂ ਦੋਸਤੋ, ਉਸ ਤੋਂ ਬਾਅਦ ਇਹ ਪੇਡ ਪ੍ਰਮੋਸ਼ਨਾਂ ਇਸ ਤਰੀਕੇ ਨਾਲ ਕਰਨ ਲੱਗੇ ਜਿਵੇਂ ਕਿ ਪੇਜ ਵਾਲਿਆਂ ਨਾਲ ਇਸ ਦਾ ਰੌਲਾ ਹੋਵੇ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
ਪਾਇਲ ਪਰਮ ਦੀਆਂ ਵੀਡੀਓ ਸੈਂਡ ਕੀਤੀਆਂ ਹੋਈਆਂ ਜਿਹੜੀਆਂ ਤੈਨੂੰ ਮੋਟੇ ਦੀਆਂ ਆਈਆਂ ਹੋਈਆਂ, ਕੋਈ ਚੱਕਰ ਨਹੀਂ, ਵੀਡੀਓ ਪੋਸਟ ਕਰਦੇ ਤੇ ਜਿਹੜੇ ਉਹ ਅੱਜਕੱਲ ਕਰਦੀ ਫਿਰਦੀ ਆ ਕਿ ਏਦਾਂ ਉਦਾਂ, ਕੋਈ ਨਾ ਉਹਨੂੰ ਦੱਸਦੇ ਆ ਤੇ ਕੋਈ ਚੱਕਰ ਨਹੀਂ ਭਰਾ।
ਇਸ ਵੀਡੀਓ ਨੂੰ ਦੇਖ ਕੇ ਲੱਗਦਾ ਹੈ ਕਿ ਜਿਵੇਂ ਕਿ ਇਹ ਸੱਚੀ ਮਿੱਚੀ ਕਿਸ ਦੀ ਵੀਡੀਓ ਲੀਕ ਕਰਵਾ ਰਹੀ ਹੁੰਦੀ ਹੈ ਤੇ ਕਿਸੇ ਨਾਲ ਕੰਟਰੋਵਰਸੀ ਚੱਲ ਰਹੀ ਹੁੰਦੀ ਹੈ, ਪਰ ਅਸਲ ਦੇ ਵਿੱਚ ਇਸਨੇ ਪੇਜ ਵਾਲੇ ਕੋਲੋਂ ਪੈਸੇ ਲਏ ਹਨ ਐਦਾਂ ਬੋਲਣ ਦੇ ਲਈ। ਤਾਂ ਤੁਸੀਂ ਦੇਖ ਸਕਦੇ ਹੋ।
ਸੈਂਡ ਕੀਤੀਆਂ ਹੋਈਆਂ ਜਿਹੜੀਆਂ ਤੈਨੂੰ ਮੋਟੇ ਦੀਆਂ ਆਈਆਂ ਹੋਈਆਂ, ਵੀਡੀਓ ਪੋਸਟ ਕਰਦੇ ਤੇ ਜਿਹੜੇ ਉਹ ਅੱਜਕੱਲ ਕਰਦੀ ਫਿਰਦੀ ਆ ਕਿ ਏਦਾਂ ਉਦਾਂ, ਕੋਈ ਨਾ ਉਹਨੂੰ ਦੱਸਦੇ ਆ ਤੇ ਕੋਈ ਚੱਕਰ ਨਹੀਂ ਭਰਾ।
ਦਿਹਾੜੀ ਪਾ ਰਹੀ ਹੈ ਦਿਹਾੜੀ। ਮੈਂ ਕਿਹਾ ਦਿਹਾੜੀ ਪਾ ਰਹੀ ਹੈ ਦਿਹਾੜੀ, ਪੰਜ ਸੌ ਰੁਪਏ ਦਿਹਾੜੀ, ਪੰਜ ਸੌ ਰੁਪਏ ਦਿਹਾੜੀ।
ਸਾਲੇ ਵੀਹ ਹਜ਼ਾਰ ਰੁਪਏ ਲਿੱਤਾ, ਪੰਜ ਸੌ ਰੁਪਏ।